ਮੈਂਨੇ ਡਿਮਾਂਡ ਕੀਤੀ ਹੈ ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ ਮੇਰੀ ਉਦੋਂ ਦੀ ਮੰਗ ਹੈ ਕਿਉਂਨੇ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀ ਕਿ ਇਹਨੂੰ ਨੋ ਵਾਰਜਨ ਕੋਸ਼ਿਸ਼ ਕੀਤਾ ਜਾਵੇ। ਸਿੰਦੀਛ ਹੌਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ ਉਹ ਸਾਰੀ ਮਨੁੱਖਤਾ ਦੀ ਭਲਾਈ ਆਸਤੇ। ਸੋ ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇ ਕੈਨੂ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ ਸਿੱਖਾਂ ਦਾ ਕੇਂਦਰ ਹੈ ਰਾਜਧਾਨੀ ਹੈ ਪਰ ਇੱਥੇ ਸਾਰੇ ਵਰਗਾਂ ਦਾ ਸਾਰੇ ਧਰਮਾਂ ਦਾ ਆਪਰ ਦਾ ਸਤਿਕਾਰ ਕੀਤਾ ਜਾਂਦਾ ਹੈ ਸੋ ਇਹ ਮੈਂ ਡਿਵਾਰਟ ਪੇਲੋ ਵੀ ਰੱਖੀ ਕਿ ਨੋ ਵਾਰ ਜ਼ੋਨ ਵੈਟिकन ਸਿਟੀ ਦੀ ਤਰਜ਼ ਤੇ ਵਰਲਡ ਲੈਵਲ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਠਾਊ ਹੋਣਾ ਚਾਹੀਦਾ 14 ਈਮੇਲ ਆਈਆਂ ਨੇ ਧਮਕੀ ਦੀਆਂ ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆਗੀਆਂ ਨੇ ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਨੇ ਉਦੋਂ ਸੇਮ ਡੇ ਕਿ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਅਸੀਂ ਬڑے ਮਿਕਸਡ ਦੇਸ਼ਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ ਕਿਉਂਕਿ ਈਮੇਲ ਤੇ ਇੱਕ ਥ੍ਰੈਡ ਹੈ ਮੈਂ ਨੇ ਡਿਮਾਂਡ ਕੀ ਹੈ ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ ਮੇਰੀ ਉਦੋਂ ਦੀ ਮੰਗ ਹੈ ਕਿਉਂਨੇ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀਗੇ ਇਹਨੂੰ ਨੋ ਵਾਰ ਜ਼ੋਨ ਕੋਸ਼ਿਸ਼ ਕੀਤਾ ਜਾਵੇ ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦਾ ਸੰਦੇਸ਼ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ ਉਹ ਸਾਰੀ ਮਨੁੱਖਤਾ ਦੀ ਭਲਾਈ ਆਸਤੇ ਹੈ ਸਾਰੇ ਵਰਗਾਂ ਦੇ ਧਰਮਾਂ ਦੇ ਸੰਤਾਂ ਦੇ ਵਿਦਵਾਨਾਂ ਦੇ ਉਹਦੇ ਵਿੱਚ ਬਾਣੀ ਦਰਜ ਹੈ ਉਹਦਾ ਪ੍ਰਬੰਧ ਹੁੰਦਾ ਹੈ ਬਾਣੀ ਦਾ ਸਾਰੀ ਦਣੀ ਸੋ ਇੱਥੇ ਸਾਰੇ ਧਰਮਾਂ ਦੇ ਰੂਪ ਆਉਂਦੇ ਨੇ ਕਹਿ ਇਹਨੂੰ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ ਸਿੱਖਾਂ ਦਾ ਕੇਂਦਰ ਹੈ ਰਾਜਧਾਨੀ ਹੈ ਪਰ ਇੱਥੇ ਸਾਰੇ ਵਰਗਾਂ ਦਾ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਂਦਾ। ਸੋ ਇਹ ਮੈਂ ਡਿਮਾਂਡ ਪਹਿਲਾਂ ਵੀ ਰੱਖੀ ਕਿ ਨੋ ਵਾਰ ਜ਼ੋਨ ਵੈਟिकन ਸਿਟੀ ਦੀ ਤਰਜ਼ ਤੇ ਵਰਲਡ ਲੈਵਲ ਤੇ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਠਾਹ ਹੋਏ ਹੋਣਾ ਚਾਹੀਦਾ। ਪਰ 14 ਈਮੇਲ ਆਈਆਂ ਨੇ ਧਮਕੀ ਦੀਆਂ। ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆਗੀਆਂ ਨੇ ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਉਦੋਂ ਸੇਮ ਡੇ ਕਿ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ। ਅਸੀਂ ਬੜੇ ਮਿਕਸਡ ਦੇਸ਼ਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ ਕਿਉਂਕਿ ਈਮੇਲ ਤੇ ਇੱਕ ਥਰੈਡ ਹੈ ਇਲੈਕਟ੍ਰੋਨਿਕ ਤੁਸੀਂ ਉੱਤੇ ਤੱਕ ਜਾਣਾ ਹੈ ਤੇ ਤੁਸੀਂ ਉੱਤੇ ਜਾ ਹੀ ਨਹੀਂ ਪਾ ਰਹੇ ਤਾਂ ਮਤਲਬ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈਗੀ ਤੁਸੀਂ ਗੁੰਮਰਾਹ ਕਰ ਰਹੇ ਤੁਸੀਂ ਨੂੰ ਸੋ ਉਹ ਮੈਂ ਕਹਾਂਗਾ ਉਹਦੀ ਸੁਰੱਖਿਆ ਦਾ ਪੁਖਤਾ ਪ੍ਰਬੰਧ ਹੋਣਾ ਚਾਹੀਦਾ ਇਹਦੀ ਸਾਨੂੰ ਚਿੰਤਾ ਕਰਨੀ ਚਾਹੀਦੀ ਮੈਂ ਨੇ ਡਿਮਾਂਡ ਕੀਤੀ ਹੈ ਮੈਂ ਜਦੋਂ ਦਾ ਪਾਕਿਸਤਾਨ ਨੇ ਹਮਲਾ ਕੀਤਾ ਮੇਰੀ ਉਦੋਂ ਦੀ ਮੰਗ ਹੈ ਕਿਉਂ ਨਾ ਅੰਮ੍ਰਿਤਸਰ ਤੇ ਬਹੁਤ ਵੱਡਾ ਅਟੈਕ ਕੀਤਾ ਸੀਗੇ ਇਹਨੂੰ ਨੋ ਵਾਰ ਜ਼ੋਨ ਕੋਸ਼ਿਸ਼ ਕੀਤਾ ਜਾਵੇ ਕਿਉਂਕਿ ਇੱਥੇ ਮਨੁੱਖਤਾ ਦੀ ਭਲਾਈ ਦਾ ਸੰਦੇਸ਼ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ ਉਹ ਸਾਰੀ ਮਨੁੱਖਤਾ ਦੀ ਭਲਾਈ ਆਸਤੇ ਹੈ ਸਾਰੇ ਵਰਗਾਂ ਦੇ ਧਰਮਾਂ ਦੇ ਸੰਤਾਂ ਦੇ ਵਿਦਵਾਨਾਂ ਦੇ ਉਹਦੇ ਵਿੱਚ ਬਾਣੀ ਦਰਜ ਹੈ ਉਹਦਾ ਪ੍ਰਬੰਧ ਹੁੰਦਾ ਹੈ ਬਾਣੀ ਦਾ ਸਾਰੀ ਦਣੀ ਸੋ ਇੱਥੇ ਸਾਰੇ ਧਰਮਾਂ ਦੇ ਰੂਪ ਆਉਂਦੇ ਨੇ ਕਹਿ ਇਹਨੂੰ ਸਿੱਖਾਂ ਦਾ ਸਿੱਖੀ ਦਾ ਧੁਰਾ ਹੈ ਸਿੱਖਾਂ ਦਾ ਕੇਂਦਰ ਹੈ ਰਾਜਧਾਨੀ ਹੈ ਪਰ ਇੱਥੇ ਸਾਰੇ ਵਰਗਾਂ ਦਾ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਂਦਾ ਸੋ ਇਹ ਮੈਂ ਡਿਮਾਂਡ ਪਹਿਲੋ ਵੀ ਰੱਖੀ ਕਿ ਨੋ ਵਾਰ ਜ਼ੋਨ ਵੈਟਿਕਨ ਸਿਟੀ ਦੀ ਤਰਜ਼ ਤੇ ਵਰਲਡ ਲੈਵਲ ਤੇ ਤੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਠਾਹ ਹੋਏ ਹੋਣਾ ਚਾਹੀਦਾ ਪਰ 14 ਈਮੇਲ ਆਈਆਂ ਨੇ ਧਮਕੀ ਦੀਆਂ ਉਹ ਮੈਂ ਮੁੱਦਾ ਵੀ ਰੱਖਿਆ ਕਿ 14 ਈਮੇਲ ਧਮਕੀ ਦੀਆਂ ਆਗੀਆਂ ਨੇ ਤੁਹਾਡੇ ਕਮਿਊਨੀਕੇਸ਼ਨ ਮਿਨਿਸਟਰ ਕਹਿ ਰਹੇ ਉਦੋਂ ਸੇਮ ਡੇ ਸਾਡੀ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਅਸੀਂ ਬੜੇ ਮਿਕਸਰ ਦੇਛਾਂ ਦੇ ਬਰਾਬਰ ਦੀ ਟੈਕਨੋਲੋਜੀ ਸਾਡੇ ਕੋਲ ਆ ਗਈ ਪਰ ਅਜੇ ਤੱਕ ਈਮੇਲ ਦਾ ਤੁਹਾਨੂੰ ਪਤਾ ਨਹੀਂ ਲੱਗਾ ਕਿਉਂਕਿ ਈਮੇਲ ਤੇ ਇੱਕ ਥ੍ਰੈਡ ਹੈ ਇਲੈਕਟ੍ਰੋਨਿਕ ਤੁਸੀਂ ਉੱਥੇ ਤੱਕ ਜਾਣਾ ਹੈ ਤੇ ਤੁਸੀਂ ਉੱਥੇ ਜਾ ਹੀ ਨਹੀਂ ਪਾ ਰਹੇ ਤਾਂ ਮਤਲਬ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈਗੀ ਤੁਸੀਂ ਗੁੰਮਰਾਹ ਕਰ ਰਹੇ ਏ ਇਸ ਨੂੰ ਸੋ ਉਹ ਮੈਂ ਕਹਾਂਗਾ ਉਹਦੀ ਸੁਰੱਖਿਆ ਦਾ ਪੁਖਤਾ ਪ੍ਰਬੰਧ ਹੋਣਾ ਚਾਹੀਦਾ ਇਹਦੀ ਸਾਨੂੰ ਚਿੰਤਾ ਕਰਨੀ ਚਾਹੀਦੀ